ਦੇਸ਼ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਪੰਜਾਬੀਆਂ ਦੇ ਅਹਿਮ ਯੋਗਦਾਨ, ਨਾਰੀ ਸ਼ਕਤੀ ਅਤੇ ਪੰਜਾਬ ਦੇ ਅਮੀਰ ਸੱਭਿਆਚਾਰਕ ਵਿਰਸੇ ਨੂੰ ਰੂਪਮਾਨ ਕਰਦੀਆਂ ਝਾਕੀਆਂ ਦਾ ਗੁਰਦਾਸਪੁਰ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਬੀਤੀ ਸ਼ਾਮ ਇਹ ਝਾਕੀਆਂ ਦੀਨਾਨਗਰ ਤੋਂ ਹੁੰਦੀਆਂ ਹੋਈਆਂ ਗੁਰਦਾਸਪੁਰ ਸ਼ਹਿਰ ਦੇ ਨਵੇਂ ਬੱਸ ਅੱਡੇ ਵਿਖੇ ਪਹੁੰਚੀਆਂ, ਜਿੱਥੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਹਨਾਂ ਝਾਕੀਆਂ ਦੇ ਦਰਸ਼ਨ ਕੀਤੇ। ਅੱਜ ਸਵੇਰੇ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਬੱਸ ਅੱਡੇ ਤੋਂ ਇਹਨਾਂ ਝਾਕੀਆਂ ਨੂੰ ਹਰੀ ਝੰਡੀ ਦਿਖਾ ਕੇ ਧਾਰੀਵਾਲ, ਨੌਸ਼ਹਿਰਾ ਮੱਝਾ ਸਿੰਘ ਅਤੇ ਬਟਾਲਾ ਸ਼ਹਿਰਾਂ ਲਈ ਰਵਾਨਾ ਕੀਤਾ ਗਿਆ।
भारत माता की! इनकलाब जिंदाबाद! इनकलाब! भारत माता की! भारत माता की! भारत माता की! भारत माता की! इनकलाब जिंदाबाद! इनकलाब रहे! अमर रहे! शहीद भगत सिंह अमर रहे! अमर रहे! शहीद।
ਅੱਜ ਬੜਾ ਗਰਵਮਈ ਦਿਨ ਹੈ ਗੁਰਦਾਸਪੁਰ ਦੀ ਪਾਵਨ ਪਵਿੱਤਰ ਧਰਤੀ ਲਈ ਕਿ ਜਿਹੜੀਆਂ ਸਾਡਾ ਇੱਕ ਅਮੀਰ ਵਿਰਸਾ ਪੰਜਾਬ ਦਾ, ਜਿਹੜਾ ਸ਼ਹਾਦਤ, ਤਪੱਸਿਆ, ਤਿਆਗ ਦਾ ਵਿਰਸਾ ਹੈ, ਉਸ ਵਿਰਸੇ ਨੂੰ ਅੱਜ ਗੁਰਦਾਸਪੁਰ ਦੀ ਸਰਜ਼ਮੀਨ ਉੱਪਰ ਆ ਕੇ ਲੋਕਾਂ ਨੂੰ ਮੌਕਾ ਦਿੱਤਾ ਇਸ ਝਾਂਕੀਆਂ ਦੇ ਰਾਹੀਂ ਉਸ ਵਿਰਸੇ ਦੇ ਦਰਸ਼ਨ ਕਰਨ ਲਈ ਔਰ ਉੱਥੋਂ ਪ੍ਰੇਰਨਾ ਲੈਣ ਲਈ। ਮੈਂ ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਫੈਸਲਾ ਲਿਆ ਕਿ ਇਹ ਜਿਹੜੀ ਅਗਲੀ ਪੀੜ੍ਹੀ ਤੱਕ ਆਹ ਜਿਹੜਾ ਸਾਡਾ ਵਿਰਸਾ ਉਹਨੂੰ ਪਹੁੰਚਾਉਣਾ, ਤਾਂ ਕਿ ਇਹ ਪ੍ਰੇਰਨਾ ਦਾ ਸਰੋਤ ਬਣੇ ਔਰ ਜਿਹੜੇ ਅੱਜ ਸਮਾਜ ਦੇ ਹਰ ਕਿਤੇ ਦੇ ਵਿੱਚ ਜਿਹੜਾ ਨਿਘਾਰ ਆ ਰਿਹਾ, ਉਹਨੂੰ ਠੱਲ੍ਹ ਪਾਉਣ ਵਾਸਤੇ ਇਹਨਾਂ ਦੀ ਜ਼ਿੰਦਗੀ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ। ਸੋ ਅੱਜ ਅਸੀਂ ਇਹਨਾਂ ਨੂੰ ਰਿਸੀਵ ਕਰ ਰਹੇ ਹਾਂ। ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਗਏ ਨੇ। ਇਹਨੂੰ ਦੀਨਾਨਗਰ ਤੋਂ ਰਿਸੀਵ ਕਰਕੇ ਸਾਰੇ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਮੌਕਾ ਦਿੱਤਾ ਜਾਏਗਾ ਇਹਨਾਂ ਦੇ ਦਰਸ਼ਨ ਕਰਨ ਲਈ। ਔਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਨੇ ਅੱਜ ਇਸ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰਦਾਸਪੁਰ ਤੋਂ ਰਵਾਨਾ ਕਰਨਗੇ। ਔਰ ਮੈਂ ਸਮਝਦਾ ਕਿ ਇਹ ਇੱਕ ਐਸਾ ਵਿਰਸਾ ਜਿਹਦੀ ਅੱਜ ਲੋੜ ਆ, ਔਰ ਖਾਸ ਕਰਕੇ ਜਿਹੜੀ ਸਾਡੀ ਅਗਲੀ ਪੀੜ੍ਹੀ ਆ, ਜਿਹੜੀ ਕਈ ਵਾਰ ਅਸੀਂ ਅੱਜ ਜੋ ਸਮਾਜ ਦੇ ਵਿੱਚ ਸੁੱਖ ਭੋਗ ਰਹੇ ਆ, ਉਹ ਸੁੱਖ ਐਵੇਂ ਨਹੀਂ ਮਿਲਿਆ। ਉਸ ਸੁੱਖ ਦੇ ਪਿੱਛੇ ਇੱਕ ਕਹਾਣੀ ਆ ਤਿਆਗ ਦੀ, ਉਸ ਸੁੱਖ ਦੇ ਪਿੱਛੇ ਇੱਕ ਬਹੁਤ ਵੱਡੀ ਤਪੱਸਿਆ, ਉਹਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ। ਸੋ ਜੇ ਅਸੀਂ ਸੁੱਖ ਨੂੰ ਅੱਜ ਭੋਗਣਾ ਤੇ ਉਸ ਕੁਰਬਾਨੀ ਨੂੰ, ਉਸ ਤਪੱਸਿਆ ਨੂੰ, ਉਸ ਤਿਆਗ ਨੂੰ ਯਾਦ ਕਰਨ ਦੀ ਲੋੜ ਆ। ਔਰ ਉਹ ਅਖਲਾਕੀ ਕਦਰਾਂ ਜਿਹੜੀਆਂ ਇਹਨਾਂ ਸ਼ਹੀਦਾਂ ਨੇ, ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ, ਸੁਖਦੇਵ ਜੀ, ਮਾਈ ਭਾਗੋ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਆਂ ਸੀਗੀਆਂ, ਅੱਜ ਉਸ ਗੁਣ ਸਾਨੂੰ ਵੀ ਆਪਣੀ ਜ਼ਿੰਦਗੀ 'ਚ ਅਪਣਾਉਣ ਦੀ ਲੋੜ ਆ ਔਰ ਜਿੱਥੇ ਜਿੱਥੇ ਜਿਹੜੀ ਜਿਹੜੀ ਜ਼ਿੰਮੇਵਾਰੀ ਤੇ ਅਸੀਂ ਬੈਠੇ ਆ, ਉਸ ਜ਼ਿੰਮੇਵਾਰੀ ਦੇ ਵਿੱਚ ਉਹਨੂੰ ਅਪਣਾਉਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਅੱਜ ਉਚੇਚੇ ਤੌਰ ਤੇ ਸਾਡੇ ਨਾਲ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਭਾਰਤ ਭੂਸ਼ਣ ਜੀ ਔਰ ਚੇਅਰਮੈਨ ਮਾਰਕੀਟ ਕਮੇਟੀ, ਸਾਰੇ ਅਸੀਂ ਅੱਜ ਇੱਥੇ ਇਕੱਠੇ ਹੋਏ ਆ ਔਰ ਬੱਬਰੀ ਬਾਈਪਾਸ ਦੇ ਉੱਪਰ ਸਾਡੀ ਪਾਰਟੀ ਦੇ ਵਲੰਟੀਅਰ, ਸ਼ਹਿਰ ਦੇ ਪਤਵੰਤੇ ਇਹਦੇ ਦਰਸ਼ਨ ਵੀ ਕਰਨਗੇ, ਇਹਨਾਂ ਨੂੰ ਜੀ ਆਇਆਂ ਨੂੰ ਵੀ ਕਹਿਣਗੇ। ਔਰ ਇੱਕ ਵਾਰੀ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਹਿਮਾਂਸ਼ੂ ਜੀ, ਤੁਹਾਡਾ ਧੰਨਵਾਦ ਵੀ ਤੁਸੀਂ ਇੱਕ ਚੰਗੇ ਅਰੇਂਜਮੈਂਟ ਕਰਕੇ ਲੋਕਾਂ ਨੂੰ ਇੱਕ ਮੌਕਾ ਦਿੱਤਾ ਇਸ ਝਾਂਕੀ ਦੇ ਦਰਸ਼ਨ ਕਰਨ ਲਈ। ਧੰਨਵਾਦ।
ਸਾਡੇ ਲਈ ਜੀ ਬੜੇ ਭਾਗਾਂ ਵਾਲੀ ਗੱਲ ਹੈ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਿਆਰ ਕੀਤੀ ਗਈਆਂ ਝਾਂਕੀਆਂ, ਜਿਹੜੀ 26 ਜਨਵਰੀ ਤੇ ਉਹਨਾਂ ਨੇ ਤਿਆਰ ਕੀਤੀਆਂ ਸੀ, ਪੰਜਾਬ ਦੀ ਮਹਾਨ ਵਿਰਾਸਤ ਤੇ ਇਤਿਹਾਸ ਨੂੰ ਦਰਸਾਉਂਦੀਆਂ ਅੱਜ ਸਾਡੇ ਗੁਰਦਾਸਪੁਰ ਵਿਖੇ ਪਹੁੰਚੀਆਂ। ਕੱਲ ਇਹ ਦੀਨਾਨਗਰ ਦੇ ਵਿੱਚ ਸਾਰੇ ਲੋਕਾਂ ਦੇ ਵਿੱਚ ਰੂਪਮਾਨ ਹੋਈਆਂ ਸੀ। ਅੱਜ ਗੁਰਦਾਸਪੁਰ ਤੋਂ ਅਸੀਂ ਇਹਨਾਂ ਝਾਂਕੀਆਂ ਨੂੰ ਹਰੀ ਝੰਡੀ ਦਿੱਤੀ ਹੈ। ਸਾਡੇ ਨਾਲ ਸਾਡੇ ਮਾਨਯੋਗ ਚੇਅਰਮੈਨ ਪੀਐਚਐਸਸੀ ਸ਼੍ਰੀ ਰਮਨ ਬਹਿਲ ਜੀ ਵੀ ਨਾਲ ਨੇ। ਇਹ ਝਾਂਕੀਆਂ ਹੁਣ ਸਾਡੇ ਜੀਟੀ ਰੋਡ ਤੋਂ ਹੁੰਦੀਆਂ ਹੋਈਆਂ ਅੱਗੇ ਬੱਬਰੀ ਬਾਈਪਾਸ ਤੇ ਲੋਕਾਂ ਲਈ ਰੁਕਣਗੀਆਂ ਤੇ ਫਰਦਰ ਧਾਰੀਵਾਲ ਤੋਂ ਹੁੰਦੇ ਹੋਏ ਬਟਾਲੇ ਵਿਖੇ ਜਾਣਗੀਆਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ, ਜਿਨ੍ਹਾਂ ਜਿਨ੍ਹਾਂ ਨੂੰ ਮੌਕਾ ਮਿਲ ਸਕਦਾ ਸੀ, ਕਾਫੀਆਂ ਨੂੰ ਮੈਸੇਜ ਲਾਇਆ, ਬੱਚਿਆਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਇਹ ਝਾਂਕੀਆਂ ਦੇ ਦਰਸ਼ਨ ਜ਼ਰੂਰ ਕਰਨ। ਸਾਡੀ ਜਿਹੜੀ ਪੰਜਾਬ ਦੀ ਵਿਰਾਸਤ ਹੈ, ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ, ਮਾਈ ਭਾਗੋ, ਸਾਡੀ ਪੰਜਾਬ ਦੀ ਵਿਰਾਸਤ ਹੈ, ਉਹਨਾਂ ਨੂੰ ਦਰਸਾਉਂਦੀਆਂ ਝਾਂਕੀਆਂ ਤੁਹਾਡੇ ਵਿੱਚ ਇੱਕ ਪੰਜਾਬੀਅਤ ਦਾ ਅਹਿਸਾਸ ਜਗਾਉਣਗੀਆਂ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, 15 ਅਗਸਤ।